ਰ ਰਹਿਮਨ ਰਹੀਮ ਸ਼ੁਰੂ ਅੱਲਾਹ ਤਾਲਾ ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਈ ਤਰਹਿਮ ਕਰਨ ਵਾਲਾ ਹੈ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਜਿਹੜਾ ਪਾਕਿਸਤਾਨੀ ਸਮਰਥਕ ਆਤਵਾਦੀਆਂ ਵੱਲੋਂ ਇੱਕ ਨਾਪਾਕ ਹਮਲਾ ਮਜ਼ਲੂਮ ਲੋਕਾਂ ਦੇ ਉੱਤੇ ਕੀਤਾ ਗਿਆ ਲਗਾਤਾਰ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਵੱਲੋਂ ਉਹਦੀ ਨਿੰਦਾ ਦਾ ਜਿਹੜਾ ਸਿਲਸਿਲਾ ਹੈ ਉਹ ਜਾਰੀ ਹੈ ਪਿਛਲੇ ਤਿੰਨ ਦਿਨਾਂ ਤੋਂ ਪਹਿਲਾਂ ਅਤਵਾਦ ਦਾ ਪੁਤਲਾ ਫੂਕਿਆ ਗਿਆ ਔਰ ਅੱਜ ਐਸੀ ਪੂਰੇ ਪੰਜਾਬ ਦੇ ਮੁਸਲਮਾਨਾਂ ਨੂੰ ਕਾਲ ਕੀਤੀ ਹੈ ਕਿ ਉਹ ਆਪਣੇ ਆਪਣੇ ਸਥਾਨ ਤੇ ਆਪਣੀ ਆਪਣੀ ਮਸਜਿਦਾਂ ਦੇ ਬਾਹਰ ਪਾਕਿਸਤਾਨ ਅਤੇ ਅਤਵਾਦ ਦੀ ਵਿਰੋਧਤਾ ਦਾ ਇਜ਼ਹਾਰ ਕਰਦੇ ਹੋਏ ਉਹਦੀ ਮੁਖਾਲਫਤ ਕਰਦੇ ਹੋਏ ਪੁਤਲੇ ਜਿਹੜੇ ਆ ਉਹ ਜਲਾਣ ਅੱਜ ਲੁਧਿਆਣਾ ਦੀ ਜਿਹੜੀ ਇਤਿਹਾਸਕ ਜੰਮਾ ਮਸਜਿਦ ਹੈ ਉੱਥੇ ਜੁਮੇ ਦੀ ਨਮਾਜ਼ ਜਿਹੜੀ ਹੈ ਉਹ ਨਮਾਜ਼ੀ ਜਿਹੜੇ ਨੇ ਉਹ ਕਾਲੀਆਂ ਪੱਟੀਆਂ ਬੰਨ੍ਹ ਕੇ ਨਮਾਜ਼ ਅਦਾ ਕਰ ਰਹੇ ਨੇ ਇਹ ਇਸ ਗੱਲ ਦਾ ਸੁਨੇਹਾ ਹੈ ਦੁਸ਼ਮਨ ਨੂੰ ਕਿ ਮੁਸੀਬਤ ਦੀ ਦੁੱਖ ਦੀ ਇਸ ਘੜੀ ਦੇ ਵਿੱਚ ਜਿਹੜਾ ਭਾਰਤ ਦੇ ਸਰਬ ਧਰਮਾਂ ਦੇ ਲੋਕ ਜਿਹੜੇ ਨੇ ਉਹ ਏਕਤਾ ਅਤੇ ਅਖੰਡਤਾ ਦਾ ਇਜ਼ਹਾਰ ਕਰਦੇ ਹੋਏ ਦੁਸ਼ਮਨ ਨੂੰ ਮੂੰਹ ਤੇੜਾ ਜਵਾਬ ਦੇਣ ਦੇ ਲਈ ਬਿਲਕੁਲ ਤਿਆਰ ਨੇ ਮੈਂ ਤੁਹਾਨੂੰ ਸਭ ਨੂੰ ਵੀ ਇਸ ਮੌਕੇ ਤੇ ਕਹਿਣਾ ਚਾਹੁੰਦਾ ਕਿ ਜਦ ਕਦੀ ਵੀ ਦੇਸ਼ ਦੇ ਉੱਤੇ ਸੰਕਟ ਆਂਦਾ ਹੈ ਤੇ ਸਾਡੇ ਸਭ ਦਾ ਇੱਕਮ ਬਣਦਾ ਹੈ ਕਿ ਅਸੀਂ ਬੜੀ ਦ੍ਰਿੜਤਾ ਦੇ ਨਾਲ ਆਪਸ ਦੀਆਂ ਕੋਈ ਰੰਜਿਸ਼ਾਂ ਅਗਰ ਹੋਣ ਤੇ ਉਹਨਾਂ ਨੂੰ ਕੁਲਾ ਕੇ ਸਭ ਤੋਂ ਪਹਿਲਾਂ ਅੱਤਵਾਦ ਦੇ ਸਾਹਮਣੇ ਔਰ ਦੇਸ਼ ਦੇ ਦੁਸ਼ਮਨਾਂ ਦੇ ਸਾਹਮਣੇ ਤੱਕੜੇ ਹੋ ਕੇ ਖੜੇ ਹੋਈਏ ਤਾਂ ਜੋ ਅਸੀਂ ਵਿਸ਼ਵ ਨੂੰ ਇਹ ਦੱਸ ਸਕੀਏ ਕਿ ਅਸੀਂ ਇੱਕ ਮਜ਼ਬੂਤ ਡੈਮੋਕ੍ਰੇਸੀ ਆ ਔਰ ਅਸੀਂ ਕਿਸੇ ਵੀ ਤਾਕਤ ਨੂੰ ਅਮਨ ਬਰਬਾਦ ਕਰਨ ਦੀ ਇਜਾਜ਼ਤ ਜੜੀ ਹੈ ਉਹ ਨਹੀਂ ਦਵਾਂਗੇ ਸਭ ਜਿਹੜੇ ਖਬਰਾਂ ਸਾਹਮਣੇ ਆ ਰਹੀਆਂ ਨੇ ਜਿਹੜੇ ਦੋ ਮੁਸਲਮਣ ਸੀਗੇ ਘਰ ਵੀ ਟਾਏ ਜਾ ਰਹੇ ਨੇ ਕਰ ਵੀ ਕਿਸ ਤਰ੍ਹਾਂ ਦੇ ਦੇਖੋ ਇਹ ਵੀ ਹਜੇ ਛੋਟੀ ਕਾਰਵਾਈ ਹੈ ਮੈਂ ਸਮਝਦਾ ਹਾਂ ਕਿ ਜਦ ਤੱਕ ਫੌਰੀ ਤੌਰ ਤੇ ਮਲਜ਼ਮਾ ਨੂੰ ਨਹੀਂ ਫੜਿਆ ਜਾਵੇਗਾ ਔਰ ਉਹਨਾਂ ਨੂੰ ਮੈਂ ਅੱਜ ਤੋਂ 2 ਦਿਨ ਪਹਿਲਾਂ ਵੀ ਕਿਹਾ ਸੀ ਕਿ ਰਵਾਇਤੀ ਜਿਹੜੇ ਕਾਨੂੰਨ ਹੈ ਉਹਨਾਂ ਤੋਂ ਜ਼ਰਾ ਅੱਗੇ ਜਾ ਕੇ ਕਸ਼ਮੀਰ ਵਿਧਾਨ ਸਭਾ ਨੂੰ ਇਹ ਚਾਹੀਦਾ ਹੈ ਕਿ ਉਹ ਇੱਕ ਬਿਲ ਪਾਸ ਕਰਕੇ ਕਿਉਂਕਿ ਉਹਨਾਂ ਦੀ ਸਟੇਟ ਦੇ ਵਿੱਚ ਕ੍ਰਾਈਮ ਹੋਇਆ ਤੇ ਮਲਜ਼ਮਾ ਨੂੰ ਸਜ਼ਾ ਦੇਣ ਦੇ ਲਈ ਬਾਜ਼ਾਰ ਨੂੰ ਮੁntਖਿਬ ਕਰਨ ਕੇ ਕਿਸੇ ਚੌਰਾਹੇ ਦੇ ਵਿੱਚ ਖੜੇ ਕਰਕੇ ਇਹਨਾਂ ਮੁਲਜ਼ਮਾਂ ਨੂੰ ਜਿਹੜੀ ਆ ਉਹ ਫਾਂਸੀ ਦੀ ਸਜ਼ਾ ਦਿੱਤੀ ਜਾਏ। ਅੱਜ ਜਦੋਂ ਹਮਲਾ ਹੋਇਆ ਤਾਂ ਉੱਥੇ ਜਿਹੜੇ ਮਦਦ ਕਰਨ ਵਾਲੇ ਸੀਗੇ ਜਿਹੜੀ ਕੋਈ ਰਿਸਪੌਂਸਿਬਿਲਟੀ ਨਹੀਂ ਕਹਿ ਸਕਦੇ ਉਹ ਲੋਕਲ ਲੋਕ ਹੀ ਸੀਗੇ ਜਿਹੜੇ ਦੇਖੋ ਪਹਿਲੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਆਤਵਾਦ ਦਾ ਤਾਂ ਕੋਈ ਧਰਮ ਨਹੀਂ ਹੁੰਦਾ। ਲੇਕਿਨ ਆਤਵਾਦ ਦਾ ਇੱਕ ਮਕਸਦ ਹੁੰਦਾ ਹੈ ਕਿ ਉਹ ਲੋਕਾਂ ਨੂੰ ਧਰਮ ਦੇ ਆਧਾਰ ਤੇ ਨਫ਼ਰਤ 'ਚ ਵੰਡ ਸਕਣ। ਆਤਵਾਦੀਆਂ ਨੇ ਅਗਰੇ ਪੁੱਛਿਆ ਤੁਹਾਡਾ ਧਰਮ ਕੀ ਹੈ ਔਰ ਇਸ ਨੂੰ ਪੁੱਛਣ ਤੋਂ ਬਾਅਦ ਗੋਲੀ ਮਾਰੀ। ਇਹ ਉਹ ਚਾਹੁੰਦੇ ਕਿ ਪੂਰੇ ਦੇਸ਼ ਚ ਮੁਸਲਮਾਨ ਔਰ ਹਿੰਦੂ ਆਪਸ ਦੇ ਵਿੱਚ ਇੱਕ ਦੂਸਰੇ ਨੂੰ ਨਫ਼ਰਤ ਕਰਨ। ਅਗਰ ਉਹਨਾਂ ਦੇ ਮਕਸਦ ਦੇ ਕੁਝ ਲੋਕ ਚੱਲਦੇ ਹੋਣ ਦੇਸ਼ ਦੇ ਅਲੱਗ-ਅਲੱਗ ਹਿੱਸਿਆਂ ਚ ਇਸ ਨਫ਼ਰਤ ਦਾ ਇਜ਼ਹਾਰ ਕਰਨਗੇ ਤੇ ਇਹਦਾ ਮਤਲਬ ਉਹ ਕਿਤਨਾ ਕਿਤੇ ਦੁਸ਼ਮਨ ਦੀ ਉਸ ਖਤਰਨਾਕ ਸਾਜ਼ਿਸ਼ ਨੂੰ ਕਾਮਯਾਬ ਕਰਨਾ ਚਾਹੁੰਦੇ ਨੇ। ਇਸ ਲਈ ਹਮੇਸ਼ਾ ਇਹ ਗੱਲ ਯਾਦ ਰੱਖੋ ਕਿ ਜਿਸ ਨਾਪਾਕ ਮਕਸਦ ਲਈ ਦੁਸ਼ਮਨ ਨੇ ਐਡਾ-ਉਡਾ ਗਲਤ ਕੰਮ ਕੀਤਾ ਅਸੀਂ ਉਸ ਨਾਪਾਕ ਮਕਸਦ ਨੂੰ ਅੱਗੇ ਨਹੀਂ ਜਾਣ ਦੇਣਾ। ਮਾਨ ਸਾਹਿਬ ਇਹ ਕਹਿ ਸਕਦੇ ਕਿ ਕੁਝ ਲੋਕ ਹਿੰਦੂ ਵਰਸਸ ਮੁਸਲਮ ਨੈਰੇਟਿਵ ਸਿਰਜ ਰਹੇ ਨਹੀਂ ਕਿਉਂਕਿ ਕੁਝ ਲੋਕ ਨਹੀਂ ਸਿਰਜ ਰਹੇ ਅਗਰ ਤੁਸੀਂ ਧਿਆਨ ਨਾਲ ਦੇਖੋਗੇ ਤੇ ਹਰੇਕ ਇਲਾਕੇ ਦੀ ਗਿਣਤੀ ਦੇ ਕੁਝ ਲੋਕ ਐਸੇ ਨਹੀਂ ਮੇਰਾ ਖਿਆਲ ਜਿੰਨਾ ਦਾ ਰੋਜ਼ਗਾਰੀ ਫਿਰਕਾ ਪ੍ਰਸਤੀ ਦੇ ਉਤੇ ਚੱਲਦਾ ਪਿਆ ਤੇ ਆਮ ਅਗਰ ਆਪਾਂ ਦੇਖਾਂਗੇ ਤੇ ਦੇਸ਼ ਦੇ ਹਿੰਦੂ ਸਿੱਖ ਮੁਸਲਮਾਨ ਈਸਾਈ ਦਲਿਤ ਜੁਬਜੈਦਨੀ ਬੋਧੀ ਸਾਰੇ ਭਾਈਚਾਰੇ ਦੇ ਲੋਕ ਮੁਸੀਬਤ ਦੀ ਘੜੀ ਦੇ ਵਿੱਚ ਵੀ ਇਕੱਠੇ ਰਹਿੰਦੇ ਆ ਤੇ ਇਸ ਲਈ ਮੈਂ ਸਮਝਦਾ ਕਿ ਇਸ ਮੁਸੀਬਤ ਦੀ ਘੜੀ 'ਚ ਅਗਰ ਕੁਝ ਲੋਕ ਜਿਹੜੇ ਐ ਉਹ ਨਫ਼ਰਤ ਦੀ ਗੱਲ ਆਪਣੀ ਸਟੇਟ ਦੇ ਵਿੱਚ ਜਾਂ ਆਪਣੇ ਸੂਬੇ 'ਚ ਜਾਂ ਆਪਣੇ ਸ਼ਹਿਰ 'ਚ ਕਰਦੇ ਨੇ ਤੇ ਉਹਨਾਂ ਨੂੰ ਅੱਤਵਾਦੀਆਂ ਦਾ ਮਕਸਦ ਯਾਦ ਕਰਨਾ ਚਾਹੀਦਾ ਅੱਤਵਾਦ ਦਾ ਮਕਸਦ ਹੀ ਸਾਨੂੰ ਆਪਸ 'ਚ ਤੋੜਨਾ ਹੈ ਔਰ ਮੈਂ ਯਕੀਨ ਦਿਲਾਨਾ ਕਿ ਭਾਰਤ ਦੀ ਜਿਹੜੀ ਅਕਸਰੀਅਤ ਹੈ ਭਾਰਤ 'ਚ ਸਭ ਤੋਂ ਜ਼ਿਆਦਾ ਤਦਾਦ ਸਾਡੇ ਹਿੰਦੂ ਭਰਾਵਾਂ ਦੀ ਹੈ ਫਿਰ ਉਸ ਤੋਂ ਬਾਅਦ ਘਟ ਗਣਤੀਆਂ ਨੇ ਅਲੱਗ-ਅਲੱਗ ਸਮੁਦਾਏ ਨੇ ਲੇਕਿਨ ਹਮੇਸ਼ਾ ਹੀ ਸਾਰੇ ਵੱਡੇ ਔਰ ਛੋਟੇ ਭਰਾਵਾਂ ਵਾਂਗੂ ਇਸ ਦੇਸ਼ ਦੇ ਵਿੱਚ ਆਪਸ ਵਿੱਚ ਰਹਿੰਦੇ ਆ ਰਹੇ ਨੇ ਇੱਕ ਦੂਸਰੇ ਨਾਲ ਪਿਆਰ ਕਰਦੇ ਨੇ ਮੁਹੱਬਤ ਕਰਦੇ ਨੇ ਇਹੀ ਗੱਲ ਅਸੀਂ ਅੱਤਵਾਦੀਆਂ ਦੇ ਸਾਹਮਣੇ ਕਹਿਣਾ ਚਾਹੁੰਦੇ ਆ ਕਿ ਤੁਸੀਂ ਜਿੱਦਾਂ ਦੀ ਮਰਜ਼ੀ ਸਾਜ਼ਿਸ਼ ਕਰ ਲਓ ਅਸੀਂ ਹਮੇਸ਼ਾ ਆਪਸ ਦੇ ਵਿੱਚ ਹੀ ਇਕੱਠੇ ਰਹਾਂ ਭਾਰਤੀ ਸਰਕਾਰ ਨੇ ਜਿਹੜੇ ਪ੍ਰਤੀਬੰਧ ਲਗਾਏ ਨੇ ਹੁਣ ਪਾਕਿਸਤਾਨ ਵੀ ਕੁਝ ਸੱਤ ਵੀ ਵਿਖਾ ਰਿਹਾ ਕਿਵੇਂ ਵੇਖ ਦੋ ਜੰਗ ਵਰਗੀ ਦੇਖੋ ਐਦਾਂ ਕਿ ਅੱਜ 75 ਸਾਲ ਤੋਂ ਬਾਅਦ ਮੈਂ ਇਸਤਤੰਤਰਤਾ ਸਨਾਨੀ ਪਰਿਵਾਰ ਨਾਲ ਸੰਬੰਧ ਰੱਖਦਾ ਮੇਰੇ ਦਾਦੇ ਪਰਦਾਦੇ ਸਾਰੇ ਦੇਸ਼ ਦੇ ਕੌਮੀ ਆਜ਼ਾਦੀ ਕੋਲਾਟੀਆਂ ਵਿੱਚ ਸ਼ਾਮਲ ਰਹੇ ਨੇ ਔਰ ਅਸੀਂ ਪਾਕਿਸਤਾਨ ਬਣਾਉਣ ਦੀ ਵਿਰੋਧਤਾ ਕੀਤੀ ਸੀ ਤਾਂ ਹੀ ਅੱਜ ਪੰਜਾਬ ਦੇ ਵਿੱਚ ਅਸੀਂ ਇੱਥੇ ਮੌਜੂਦ ਹਾਂ ਕਿ ਸਾਡਾ ਪਰਿਵਾਰ ਪਾਕਿਸਤਾਨ ਨਹੀਂ ਗਿਆ ਅੱਜ 75 ਸਾਲ ਤੋਂ ਬਾਅਦ ਮੈਂ ਇਸ ਗੱਲ ਨੂੰ ਮਹਿਸੂਸ ਕਰਦਾ ਕਿ ਪਾਕਿਸਤਾਨ ਬਣਾਉਣਾ ਭਾਰਤ ਦੇ ਲੋਕਾਂ ਦੀ ਸਭ ਤੋਂ ਵੱਡੀ ਗਲਤੀ ਸੀ ਇੱਕ ਐਸੀ ਗਲਤੀ ਜਿਹੜੀ ਅਸੀਂ ਹੁਣ ਨਸਲਾਂ ਤੱਕ ਭੁਗਤਦੇ ਆ ਰਹੇ ਹਾਂ ਇਸ ਐਸੀ ਗਲਤੀ ਜਿਹੜੀ ਸਾਡੇ ਲਈ ਹੁਣ ਇੱਕ ਨਾਸੂਰ ਬਣ ਗਈ ਅਗਰ ਉਸ ਵੇਲੇ ਕੋਲਾ ਕੁੱਟ ਪੀਤਾ ਹੁੰਦਾ ਪਾਕਿਸਤਾਨ ਨਾ ਬਣਾਇਆ ਹੁੰਦਾ ਨਾ ਹੀ ਬੰਗਲਾਦੇਸ਼ ਬਣਦਾ ਤੇ ਅੱਜ ਮੇਰਾ ਖਿਆਲ ਸਾਡੀ ਸਥਿਤੀ ਐਦਾਂ ਦੇ ਨਫਾਕ ਅਤਵਾਦੀ ਹਮਲੇ ਜਿਹੜੇ ਕਦੀ ਦੇਸ਼ ਨਹੀਂ ਹੋ ਸਕਦੇ ਪੰਜਾਬ ਚ ਸੰਤਰਾਖੰਡ ਵਰਗੇ ਕੁਝ ਰਾਜਾਂ ਦੇ ਵਿੱਚ ਕਸ਼ਮੀਰੀ ਸਟੂਡੈਂਟ ਜਿਹੜੇ ਪੜ੍ਹਦੇ ਨੇ ਉਹਨਾਂ ਦੇ ਉੱਤੇ ਵੀ ਹਮਲੇ ਕਸ਼ਮੀਰੀ ਸਟੂਡੈਂਟਸਾਂ ਨੂੰ ਮੈਂ ਯਕੀਨ ਦਿਲਾਉਣਾ ਚਾਹੁੰਦਾ ਰਾਤ ਮੇਰੀ ਪੰਜਾਬ ਦੇ ਡੀਜੀ ਸਾਹਿਬ ਨਾਲ ਔਰ ਏਡੀਜੀ ਰਾਏ ਸਾਹਿਬ ਨਾਲ ਔਰ ਫਿਰ ਉਹਨਾਂ ਨੇ ਏ ਏਡੀਜੀ ਸਿਨਾ ਸਾਹਿਬ ਦੇ ਨਾਲ ਸਾਡੀ ਆਨਲਾਈਨ ਮੀਟਿੰਗ ਹੋਈ ਸੀ ਔਰ ਕੁਝ ਸਟੂਡੈਂਟਸ ਨੇ ਸਾਨੂੰ ਇਹ ਸੁਨੇਹਾ ਪਹੁੰਚਾਇਆ ਸੀ ਕਿ ਕੁਝ ਫਿਰਕੂ ਤਾਕਤਾਂ ਜਿਹੜੀਆਂ ਆ ਉਹ ਸਾਨੂੰ ਧਮਕੀਆਂ ਦੇ ਰਹੀਆਂ ਹਨ ਉਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਸਤਰਕਤਾ ਜਿਹੜੀ ਹੈ ਯੂਨੀਵਰਸਿਟੀਆਂ 'ਚ ਕਾਲਜਾਂ 'ਚ ਵਧਾਈ ਗਈ ਹੈ ਲੇਕਿਨ ਮੈਂ ਸਟੂਡੈਂਟਾਂ ਨੂੰ ਕਹਿਣਾ ਚਾਹਨਾ ਪੁਲਿਸ ਦਾ ਤਾਂ ਚਲੋ ਇਸ ਮਾਮਲੇ ਦੇ ਵਿੱਚ ਅਸੀਂ ਆਬਾਰ ਜਤਾਉਣਾ ਹੈ ਕਿ ਉਹਨਾਂ ਨੇ ਬਰਬਖਤ ਕਾਰਵਾਈ ਕੀਤੀ ਲੇਕਿਨ ਸਟੂਡੈਂਟਾਂ ਨੂੰ ਕਸ਼ਮੀਰੀ ਸਟੂਡੈਂਟਾਂ ਨੂੰ ਜਾਂ ਜਿੰਨੇ ਵੀ ਬਾਹਰਲੇ ਸਟੂਡੈਂਟ ਪੰਜਾਬ 'ਚ ਰਹਿੰਦੇ ਉਹਨਾਂ ਨੂੰ ਦੱਸਣਾ ਚਾਹੁੰਨਾ ਕਿ ਪੰਜਾਬ ਜਿਹੜੀ ਹੈ ਗੁਰੂਆਂ ਪੀਰਾਂ ਰਿਸ਼ੀਆਂ ਮੁਨੀਆਂ ਦੀ ਧਰਤੀ ਹੈ ਪੰਜਾਬ 'ਚ ਨਫ਼ਰਤ ਦੇ ਲਈ ਕੋਈ ਜਗ੍ਹਾ ਨਹੀਂ ਹੈ ਇਸ ਲਈ ਉਹ ਨਿਸ਼ਚਿੰਤ ਹੋ ਕੇ ਸੂਬੇ ਦੇ ਵਿੱਚ ਆਪਣੀ ਪੜ੍ਹਾਈ ਜਿਹੜੀ ਹੈ ਉਹ ਜਾਰੀ ਰੱਖੇ। ਜਿਵੇਂ ਆਪਾਂ ਜਿਵੇਂ ਕਿ 65 ਸਾਲ ਪੁਰਾਣੀ ਸਿੰਧੂ ਜਨਮਤੀ ਦਾ ਜਿਹੜਾ ਸੀ ਉਹ ਤੇ ਰੋਕ ਲਗਾ ਦਿੱਤੀ ਗਈ ਹੈ ਤੇ ਕੀ ਅਸਰ ਕੀਤਾ ਪਾਕਿਸਤਾਨ 'ਚ ਔਰ ਕੀ ਕੂਟਨੀਤੀ ਦੇ ਰਾਹੀਂ ਪਾਕਿਸਤਾਨ ਨੂੰ ਮਾਰ ਦੇ ਰਿਹਾ ਪਰ ਮੇਰਾ ਮੰਨਣਾ ਇਹ ਹੈ ਕਿ ਕੂਟਨੀਤੀ ਦੇ ਰਾਹੀਂ ਉਹ ਕਹਿੰਦੇ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮੰਨਦੇ ਇੱਕ ਬਹੁਤ ਪੁਰਾਣੀ ਕਹਾਵਤ ਹੈ ਤੇ ਮੇਰਾ ਮਕਸਦ ਕਹਿਣਾ ਹੈ ਕਿ ਕੂਟਨੀਤੀ ਦੇ ਨਾਲ ਉਹ ਮੰਨਣ ਵਾਲੇ ਹੈ ਨਹੀਂ ਸਾਨੂੰ ਪਹਿਲੀ ਗੱਲ ਤਾਂ ਇਹ ਕਿ ਐਡਾ ਵੱਡਾ ਹਾਦਸਾ ਹੋਇਆ ਪੂਰੇ ਦੇਸ਼ ਤੋਂ ਪਹਿਲਾਂ ਤਾਂ ਇੱਕ ਸਾਲ ਸਾਨੂੰ ਇਹ ਹੋਇਆ ਕਿ ਵੀ ਕਸ਼ਮੀਰ ਦੇ ਹਾਲਾਤ ਚੰਗੇ ਹੋ ਗਏ ਪੂਰੇ ਦੇਸ਼ ਤੋਂ ਹਜ਼ਾਰਾਂ ਲੋਕ ਜਾ ਕੇ ਉੱਥੇ ਘੁੰਮਣ ਜਾਣ ਲੱਪੇ ਤੇ ਐਡਾ ਵੱਡਾ ਹਾਦਸਾ ਹੋ ਗਿਆ ਤੇ ਕਿਤੇ ਨਾ ਕਿਤੇ ਸਾਡੀ ਸਤਰਕਤਾ ਸਾਡੀ ਸੁਰੱਖਿਆ ਦੇ ਵਿੱਚ ਜਿਹੜੀ ਚੂਕ ਹੋਈ ਹੈ ਉਹਨੂੰ ਵੀ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ